ਤੋ ਪਹਿਲਾ ਇਸਲੇ ਕਈ ਮਹੀਨਿਆਂ ਤੋਂ ਯੁੱਧ ਨਸ਼ੇ ਵਿਰੁੱਧ ਜੋ ਡਰੱਗ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਜੋ ਕਿ ਇੱਕ ਲੋਕ ਲਹਿਰ ਦਾ ਰੂਪ ਧਾਰਨ ਕਰ ਚੁੱਕੀ ਹੈ ਪੰਚਾਇਤਾਂ ਦੀ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਨਸ਼ਾ ਵੇਚਣਾ ਅਲਾਉ ਨਹੀਂ ਕਰਾਂਗੇ ਜੇ ਕੋਈ ਨਸ਼ਾ ਵੇਚਣਾ ਆਊਗਾ ਅਸੀਂ ਉਹਦੀ ਜ਼ਮਾਨਤ ਨਹੀਂ ਦੇਵਾਂਗੇ ਉਹਨੂੰ ਛਡਾਉਣ ਵਾਸਤੇ ਥਾਣੇ ਨਹੀਂ ਜਾਵਾਂਗੇ ਜੇ ਕੋਈ ਸਾਡੇ ਪਿੰਡ ਦਾ ਅਡਿਕਟਡ ਹੈ ਮਰੀਜ਼ ਕਹਿੰਦੇ ਆਪਾਂ ਨੂੰ ਕੋਈ ਬੁਰੀ ਸੰਗਤ ਚ ਪੈ ਗਿਆ ਅਸੀਂ ਉਹਦਾ ਜਿਹੜਾ ਰੀ ਹੈਬ ਸੈਂਟਰ ਚ ਜੋ ਗਵਰਨਮੈਂਟ ਵੱਲੋਂ ਖੋਲੇ ਹੋਏ ਨੇ ਉੱਥੇ ਜਿ ਲੈ ਜਾ ਕੇ ਉਹਦਾ ਇਲਾਜ ਕਰਾਵਾਂਗੇ ਬਹੁਤ ਸਾਰੇ ਦੋਸਤੋ ਤੁਹਾਡੇ ਕੈਮਰਾ ਰਾਹੀਂ ਦਿਖਾਇਆ ਗਿਆ ਕਿ ਜਿਹੜੇ ਡਰੱਗ ਤਸਕਰ ਸੀ ਉਹਨਾਂ ਦੇ ਜਿਹੜੇ ਸ਼ਾਨਦਾਰ ਉਹਨਾਂ ਨੇ ਆਲੀਸ਼ਾਨ ਉਠੀਆਂ ਪਈ ਹੋਈਆਂ ਸੀ ਲੋਕਾਂ ਨੇ ਕਾਰੋ ਜਾੜ ਕੇ ਉਹਨਾਂ ਤੇ ਬਲਡوزر ਵੀ ਚੱਲਿਆ ਔਰ ਲੀਗਲੀ ਅਸੀਂ ਸਾਰਾ ਪਤਾ ਕਰਕੇ ਹੀ ਐਕਸ਼ਨ ਲਏ ਨੇ ਤੇ ਅਸੀਂ ਨਾਲ ਇਹ ਵੀ ਕਹਿੰਦੇ ਰਹੇ ਹਾਂ ਕਿ ਹੌਲੀ ਹੌਲੀ ਸਬੂਤ ਆ ਜਾਂਨ ਨੂੰ ਸਾਡੇ ਕੋਲ ਕਾਗਜ਼ ਇਕੱਠੇ ਕਰ ਲੈਣ ਦਿਓ ਤਾਂ ਅਸੀਂ ਆ ਪੀਰ ਤੋਕੇ ਨਾਲ ਨਹੀਂ ਜਿਹੜਾ ਕੰਮ ਕਰ ਦੇ ਤਾਂ ਵਾਰੀ ਵੱਡਿਆਂ ਦੀ ਵੀ ਆਊਗੀ ਕਾਫੀ ਪਹਿਲਾਂ ਇਲਾਕਾਈ ਜਿਹੜੇ ਇਲਾਕਾ ਹੀ ਵੱਡੇ ਪਸਕਰ ਸੀ ਉਹਨਾਂ ਤੇ ਵਾਰੀ ਬਹੁਤ ਹਰ ਰੋਜ਼ ਆਉਂਦੀ ਰਹਿੰਦੀ ਹੈ ਪਰ ਕਿਸੇ ਦੇ ਘਰੇ ਸੱਥਰ ਵਿਸ਼ਾ ਕੇ ਚਿੱਟੇ ਰੰਗ ਦੇ ਜਾਂ ਕਿਸੇ ਦੇ ਕਰੇ ਸਾਡੇ ਆਮ ਆਮ ਪਹਿਨਦੀਆਂ ਜਿਹੜੀਆਂ ਚੁੰਨੀਆਂ ਨੇ ਉਹਨਾਂ ਦੇ ਰੰਗ ਚਿੱਟੇ ਕਰਨ ਵਾਲੇ ਆਪ ਤਿੰਨ ਤਿੰਨ ਮੰਦਰੀਆਂ ਚਾਰ ਚਾਰ ਮੰਦਰੀਆਂ ਕੋਠੀਆਂ ਜਾਂ ਵੱਡੇ ਵੱਡੇ ਪ੍ਰਾਪਰਟੀਆਂ ਬਣਾ ਕੇ ਦੀਪਮਾਲਾ ਕਰਕੇ ਤੇ ਮਹਿਫਲੇ ਲਾਉਣ ਲੋਕਾਂ ਨੇ ਮਹਤੰਤ ਤੇ ਮਹਿਫਲੇ ਲਾਉਣ ਇਹ ਹੋ ਨਹੀਂ ਸਕਦਾ برداشت ਨਹੀਂ ਹੋ ਸਕਦਾ ਸਵਾਮੀ ਦੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਦੇ ਵਿੱਚ ਇਹ ਅਸੀਂ ਕਿਹਾ ਹੋਇਆ ਸੀ ਟਾਈਮ ਥੋੜਾ ਜਿਆਦਾ ਲੱਗ ਗਿਆ ਕਿਉਂਕਿ ਅ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਕਿ ਕਿਵੇਂ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਈਜ਼ੀ ਹੈ ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦਰੋਹ ਸਿੰਪਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਸੀ ਜਿਹੜੀ ਹੈਬ ਸੈਂਟਰ ਅਪਡੇਟ ਕੀਤੇ ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਕੁਝ ਪੁਲਸ ਦੇ ਵੀ ਜਿਹੜੇ ਮੁਲਾਜ਼ਮ ਨੇ ਉਰੇਲੇ ਹੋਏ ਨੇ ਉਹ ਦੱਸ ਦਿੰਦੇ ਨੇ ਜਿਹੜੇ ਛੋਟੇ ਲੈਵਲ ਦੇ ਮੁਲਾਜ਼ਮ ਨੇ ਉਹ ਦੱਸ ਦਿੰਦੇ ਨੇ ਕਿ ਅੱਜ ਇੱਥੇ ਛਾਪਾ ਪਊਗਾ ਉਹਨਾਂ ਨੂੰ ਦੱਸ ਦਿੰਦੇ ਆ ਤਾਂ ਉਹਦੇ ਨਾਲ ਵੀ ਕਈ ਸੈ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੇ ਨੇ ਫੇਲ ਹੋਏ ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟਰਾਂਸਫਰ ਕੀਤੀਆਂ ਫੇ ਲੋਕਾਂ ਤੇ ਸਹਿਯੋਗ ਮੰਗਿਆ ਤਾਂ ਕਰਕੇ ਫਿਰ ਥੋੜਾ ਟਾਈਮ ਲੱਗ ਗਿਆ ਤੇ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ ਇਹ ਪੂਰੇ ਜੋਰਾਂ ਤੇ ਹੈ ਉਹ ਸਾਨੂੰ ਲੋਕਾਂ ਦੇ ਫੋਨ ਵੀ ਆਉਂਦੇ ਆ ਫੀਡਬੈਕ ਵੀ ਆਉਂਦੀ ਹੈ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ ਗਲੀਆਂ ਚ ਘੁੰਮਦੇ ਆ ਵਾਰਾਗਰਦ ਜਿਹੜੇ ਨਸ਼ਾ ਵੇਚਣ ਵਾਲੇ ਤੀਆਂ ਪਿੰਡਾਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਜਾਂ ਕਿਤੇ ਵੀ ਅਵੇਲੇਬਿਲਟੀ ਹੈ ਕਿਤੇ ਵੀ ਕਿਸੇ ਇੱਕਕਰ ਥੱਲੇ ਕਿਸੇ ਪੇਪਰ ਥੱਲੇ ਬੈਠੇ ਨੇ ਸੋ ਉਹ ਜਿਹੜਾ ਸਮਝਲੋ ਨਾ ਦਾ ਕਾਟੂਸੀ ਟੁੱਟ ਗਿਆ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਪੁਲਿਸ ਗਈ ਤਾਂ ਜਿਹੜੇ 4-5 6-7 ਹੋਣਗੇ ਉਸ ਪਿੰਡ 'ਚ ਉਹ ਆਪਰੇਕਰਨ ਜਿੰਦੇ ਲਾ ਕੇ ਉਹ ਸਟੇਟ ਛੱਡ ਕੇ ਬਾਹਰ ਚਲੇਗੇ ਬਾਰਵੇਂ ਕੋਈ ਹਰਿਆਣਾ ਚਲਾ ਗਿਆ ਕੋਈ ਕਿਤੇ ਵੀ ਰਾਜਸਥਾਨ ਜਾਂ ਕੋਈ ਭੱਜ ગયો ਪਰ ਇਹ ਵੀ ਨਾਲ ਅਸੀਂ ਕਹਿੰਦੇ ਰਹੇ ਆ ਕਿ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ ਭਾਵੇਂ ਜਿੰਨਾ ਮਰਜੀ ਉਹ politically strong ਰਹੇ ਜਾਂ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਆਫਸਰਾਨਾ ਬਣਦੀ ਹੈ ਉਹਦੀ ਜਾ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਬਿਅਸੀਂ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾ ਖੜਾਂਗੇ ਪੰਜਾਬ ਦੀ ਜਵਾਨੀ ਨਾ ਖੜਾਂਗੇ ਪੰਜਾਬ ਦੇ ਮਾਪਿਆਂ ਨਾ ਖੜਾਂਗੇ ਜਿਨ੍ਹਾਂ ਦੇ ਪਰਿਵਤ ਜਿਹੜੇ ਨੇ ਉਹ ਜਾਂ ਤਾਂ ਦੁਨੀਆ ਤੋਂ ਚਲੇ ਗਏ ਛੋਟੀ ਉਮਰੇ ਜਾਂ ਫਿਰ ਇਹਨਾਂ ਨੇ ਉਹਨੂੰ ਬੁਰੀ ਸੰਗਤਾਂ 'ਚ ਪਾ ਲਿਆ ਜਾਂ ਫਿਰ ਮਾਪਿਆਂ ਨੂੰ ਮਜਬੂਰੀ ਉਹਨਾਂ ਬੱਚਿਆਂ ਨੂੰ विदेशों भेजना पै कि पुता इतने तो थो पता ही है कि हालत बस चला जा बस करजे लैके जिम्मे भी मर्जी करके उन्होंने अपने अखा तो दूर करता सो ओ जिम्मेवार कौन ने वे तस्कर जेडे छोटे ने ना तो डिस्ट्रीब्यूटर ने कोरियर ने समान उथे जाना बस पर जेड़ मेन ने ਉਹ ਕਾਬੂ ਨਹੀਂ ਹੁੰਦੇ ਸੀ ਕਦੇ ਉਹ ਨਾ ਹੀ ਮੱਗਦੇ ਆਉਂਦੇ ਸੀ ਉਹਦਾ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲੋ ਆ ਆਪਣੇ ਡਿਸਟ੍ਰਿਕਟ ਦਾ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀਗਾ ਕਿ ਆ ਤੂੰ ਆ ਜिले ਦਾ ਮਾਲਕ ਹੈ ਤੇਰੇ ਕੋਲ ਆ ਤਹਿਸੀਲਾਂ ਨੇ ਤੇਰੇ ਕੋਲੇ ਆ ਪਿੰਡ ਨੇ ਇਸ ਤਰ੍ਹਾਂ ਦਾ ਬਣਾਇਆ ਸੀ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਆ ਨੂੰ ਤੋੜਨ ਚ ਕਾਮਯਾਬ ਹਜੇ ਵੀ ਚੱਲ ਰਿਹਾ ਕੰਮ ਤੇ ਮੈਂ ਫੇਰ ਕਹਣਾ ਕਿ ਚਾਹੇ ਜਿੰਨਾ ਮਰਜੀ ਕੋਈ ਤਕੜਾ ਬੰਦਾ ਜਿੰਨਾ ਮਰਜੀ ਕੋਈ ਪੋਲੀਟੀਕਲੀ ਉਹਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਹੋਣੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ ਕਿਸੇ ਤੇ ਰਹਿਮ ਨਹੀਂ ਕਰੂੰਗਾ ਤਾਂ ਮੇ ਜੋ ਮਰਜੀ ਹੋਵੇ ਲੈ ਪੰਜਾਬੀ ਲਈ ਜਵਾਬ ਦੇ ਆ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਪਰ ਪ੍ਰਪਰ ਕਾਗਜ਼ੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀਂ ਜਿਉਂ ਪੰਜਾਬੀ ਚ ਕਹਦੇ ਨੇ ਪੱਕੇ ਪੈਰੀਂ ਕੰਮ ਕੀਤਾ ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋਂ 80 ਤੋਂ 90% ਦੀ ਜ਼ਮਾਨਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿਉਂਕਿ ਲੋਕਾਂ ਦੀ ਉਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਭਰਾ ਕੇ ਆਉਨੇ ਆ ਉਹ ਸਾਡੇ ਨਾਲੋਂ ਪਹਿਲਾਂ ਕਰੇ ਆ ਜਾਂਦੇ ਨੇ ਅਸੀਂ ਬਾਅਦ 'ਚ ਆਉਨੇ ਆ ਸ਼ਿਕਾਇਤ ਕਰਕੇ ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤ ਜਿੰਨੀ 'ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾਂ ਸਾਨੂੰ ਤਾਂ ਫਲਾਣਾ ਜਾਣਦਾ ਸਾਨੂੰ ਪਰਣਾ ਜਾਣਦਾ ਇੱਥੇ ਕਿਸੇ ਦੀ ਸਪਾਰਸ਼ ਨਹੀਂ ਚੱਲਨੀ ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਥੇ ਸਿੱਧਾ ਫੜਸਾਊਗੀ ਇੱਥੇ ਵਿਜੀਲੈਂਸ ਆਊਗੀ ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇproper ਕਾਬੂ ਰਖਾ ਕੇ ਉਹ ਤੁਹਾਨੂੰ ਜਿਹੜੀ ਹੈ ਉਹ ਬੰਦੀ ਸਜ਼ਾ ਦੇਵਾਂਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਆਈ ਉਹਨਾਂ ਤਾਂ ਪੁੱਤ ਮਰ ਗਏ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ ਇਹ ਅਸਲ 'ਚ ਨਫ਼ਰਤ ਆਉਂਦਾ ਉਹਨਾਂ ਪ੍ਰਤੀ ਵਿਸ਼ੋ ਕਰਾਇਆ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਬਿਨੈ ਨੇ ਨੀ ਨੀ ਤਾਂ ਗਲਤ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਰਲਵੇਂ ਦੇ ਵਿੱਚ ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਉਹ ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ ਬਕਾਇਦਾ ਤੌਰ ਤੇ ਬੀਓ ਦੇ ਪਰਚੇ ਨੇ ਬਿਕਦਾ ਤੌਰ ਤੇ ਪੈਸੇ ਦੀ ਜਿਹੜੀ ਲੈਣ ਦੇ ਨੇ ਹਵਾਲੇ ਦੀ ਕੈਸ਼ ਦੀ ਐ ਉਹ ਕੋੜਾ ਪੈਂਦੀ ਐ 29 ਮੋਬਾਈਲ ਕਿਸੇ ਕੁਰੇ ਉਫਰੇ ਜਾਂਦੇ ਨੇ 4 ਲੈਪਟਾਪ 8 ਡੈਰੀਆਂ ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਘਰੋਂ ਵੀ ਆ ਸਕਦੇ ਨੇ ਉਹ ਜਿਹੜੇ ਸਾਥ ਦੇਰੇ ਨੇ ਉਹ ਵੀ ਇੰਨੇ ਦੋਸ਼ੀ ਨਹੀਂ ਹੁਣ ਚਾਹੇ ਜਿਹੜੀ ਮਰਜ਼ੀ ਪਾ ਕੇ ਪ੍ਰਧਾਨ ਨੇ सो मैं फिर दोबारा एक बार मैं हिंदी बोल देना नेशनल मीडिया कि पंजाब से ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गांव हर गांव से कस्बों से हमें नगर पंचायत के पंचायत के मते मिल रहे हैं प्रस्ताव पास कर रहे हैं कि हम इस मुहिम में, में साथ देंगे पंजाब को रंगला पंजाब बनाना है पंजाब को नशा मुक्त बनाना है और इसमें किसी को बख्शा नहीं जाएगा चाहे वो जितने मर्जी पोलिटिकली स्ट्रांग हो या कोई अफसर हो या वो अफसो कार्ड वो कहे कि मेरी तो बहुत चलती है मेरा मेरे मेरी हवा की तरफ नहीं देख सकते तो ये वाली गलतफहमी ना रखें पंजाब के लिए हमारा दिल धड़कता है पंजाब को दोबारा पंजाब रंगला पंजाब बनाने का जो तहिया हमने कर रखा है उसी का हिस्सा है आप किसी के घर को जाड़ के अपने घरों को लिशका रहे हो अपने प्रॉपर्टीज बन रही हैं, आप बाहर पैसा भेजा जा रहा है तो ये तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हो क्योंकि मैं उनकी आंख में अब चुभने लगा हूंगा कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गए कहां से आ गए तो हमें कोई डर नहीं है कोई डर नहीं है आपके सामने आया हूं और काम पंजाब के लिए हर रोज करते हैं आज भी तीन चार मीटिंग्स हैं कल भी मिलूंगा जहां भी पब्लिक बुलाएगी वहां जाएंगे लेकिन पंजाब जो नफरत के पात्र है पंजाब के जो, जो जो लोगों ने भी डिक्लेयर कर रखे हैं कि ये नशे के तस्कर हैं, तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बड़ा हायर कर लिया गवाह मुकरा लिए आप फैसला इधर उधर करवा सकते हो लेकिन परमात्मा की और पब्लिक की कचहरी में कोई ऐसी सिफारिश नहीं चलती पंजाबी कहावत है दे हुंदे ने नवेडे किसे तेरी पूछनी और अमल कैसे थे इनके पाप किए हुए इन्होंने गुनाह किए हुए बड़े घरों के घर बर्बाद किए हुए इन्होंने हर रोज हम जो ड्रग्स की खे पकड़ते हैं कहां से आती है कौन जिम्मेदार है इसका यहां कौन संभालता है इनको तो आपको आने वाले दिनों में भी ऐसी खबरें मिलेंगी कि एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको धराशाही कर दिया गया आने वाले दिनों में भी खबरें मिलेंगी और मुझे पूरे पूरी दुनिया से कल से फोन आ रहे हैं कि क्योंकि लोगों को ये भी कहते भाई साहब पक्के पैरी हैं मैंने कहा पक्के पैरी हैं तो इतना लोगों में नफरत है यार कह सकते है कि असली नहीं युद्ध तो बहुत देर तो चल रहा पहले छोटे सिपाही सी हूं जरनेल भी फड़े जाने लग गए ਤੋ ਫਿਰ ਯੁੱਧੇ ਅੱਗੇ ਹੋਰ ਚੱਲੂਗਾ ਕਿਉਂਕਿ ਇਹਦੇ ਨਾਲ ਬਹੁਤ ਕੁਝ ਅੱਗੇ ਇਕੱਲੇ ਇਕੱਲਾ ਕੋਈ ਇਕ ਤਸਕਰ ਫੜਕੇ ਨਾ ਹੋਊਗਾ ਉਹਦਾ ਜਾਲ ਵੀ ਪਤਾ ਲੱਗੂਗਾ ਕਿ ਪੈਸੇ ਕਿੱਥੋਂ ਆਉਂਦੇ ਸੀ ਕਿਹਨੂੰ ਦਿੰਦਾ ਸੀ ਸਮਾਨ ਕਿੱਥੋਂ ਮੰਗਾਉਂਦਾ ਸੀ ਪੂਰਾ ਇੱਕ ਤਾਣਾ ਬਾਣਾ ਕੁਰਸੀਨਾਵਾ ਪੂਰਾ ਫੜਿਆ ਜਾਊਗਾ ਤਾਂ